ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ 'ਚ ਦੋ ਤੁਹਾਨੂੰ ਸੂਈਆਂ ਸਵਾਈਆਂ ਵੜਾ ਦਿਖਾਵਾਂ। ਬਾਈ ਰੋਮੀ ਕੋਲੋਂ ਵੀਡੀਓ ਕਵਰ ਕਰਨ ਲੱਗਿਆ, ਇੱਕ ਐਰ ਸ਼ਹਿਰ ਤੇ ਇੱਕ ਸ਼ਾਹੀਵਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ?
ਬਹੁਤ ਵਧੀਆ ਜੀ।
ਪਹਿਲਾਂ ਨੰਬਰ ਬੋਲੋ ਜੀ।
9478635804 ਜੀ।
ਪਿੰਡ ਜੀ?
ਪਿੰਡ ਮਹਿਰਾਜ ਹੈ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਰਾਮਪੁਰਾ ਫੂਲ ਤੇ
ਤਹਿਸੀਲ ਰਾਮਪੁਰਾ ਫੂਲ। ਜਿਹੜਾ ਮਕਾਨ ਆ ਜੀ, ਇਹ ਮਹਿਰਾਜ ਤੋਂ ਢੀਗੋਂ ਅੰਮ੍ਰਿਤਸਰ ਥਾਣਾ ਨੂੰ ਸੜਕ ਬਣੀ ਵੀ, ਉਹਦੇ ਤੇ 1 ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਘਰ ਆ, ਜਦੋਂ ਮਹਿਰਾਜ ਨੂੰ ਆਵਾਂਗੇ।
ਓਕੇ ਜੀ। ਓਕੇ, ਤੇ ਨੰਬਰ ਵੀਰੇ ਦੋ ਦਿਖਾ ਰਹੇ ਆ ਅੱਜ?
ਦੋ ਦਿਖਾ ਰਹੇ ਜੀ, ਦੋਨੇ ਸੂਈਆਂ ਸਵਾਈਆਂ, ਪਲੂਣ ਸੂਈ ਹੈ ਜੀ ਤੇ ਉਹ ਪਰਲੀ ਦੂਜਾ ਸੂਆ ਸੂਈ ਹੈ ਜੀ।
ਐਰ ਸ਼ਹਿਰ ਪਿਓਰ?
ਇਹ ਪਿਓਰ ਐਰ ਸ਼ਹਿਰ ਹੈ ਜੀ, ਉਹ ਪਿਓਰ ਸ਼ਾਹੀ ਵਾਲਾ ਜੀ।
ਓਕੇ ਜੀ, ਤੋਰੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਵੀਰੇ ਜੇਰ ਕੰਪਲੀਟ ਹੈ ਇਹਦੀ?
ਜੇਰ ਦੋਨਾਂ ਦੀ ਕੰਪਲੀਟ ਦੇਵਾਂਗੇ ਬਾਈ।
ਤੇ ਵੀਰੇ ਰੰਗ ਪ੍ਰਿੰਟ ਜਮਾ ਪਿਓਰ ਐਰ ਸ਼ਹਿਰ ਹੈਗੀ ਹਨਾ?
ਹਾਂਜੀ।
ਤੇ ਬਾਈ ਜੀ ਦੁੱਧ ਕਿੰਨਾ ਕੱਢ ਦੂਗੀ ਵੀਰੇ ਪਹਿਲੀ ਵਾਰ?
ਦੁੱਧ ਬਾਈ ਇਹ ਆਪਣੇ ਐਰ ਸ਼ਹਿਰ ਆ ਵੀ 16 ਕਿਲੋ ਦੁੱਧ ਮੌਜ ਨਾਲ ਦੀ ਜਾਊਗੀ।
ਤੇ ਵੀਰੇ ਮਗਰ ਬੱਛਾ?
ਮਗਰ ਬੱਛਾ ਵੀ ਯਾਰ।
ਕਿੰਨਾ ਕੁ ਬੋਲਾ ਬੋਲਾ ਕੱਢਿਆ ਫਿਰ?
ਹੁਣ ਕਿਹੜਾ ਸਾਫ਼ ਕਰਤੀ ਜਮਾ ਬੋਲੇ ਜੋ।
ਓਕੇ, ਤੇ ਸੀਲ ਸਾਊ ਆ ਬਾਈ?
ਹਜੇ ਥੋੜੀ ਜੀ ਪਹਿਲਣ ਕਰਕੇ ਕਰਦੀ ਆ, ਮਾੜਾ ਮੋਟਾ 19 ਵੀ ਕਰਦੀ ਆ।
ਮਾੜਾ ਮੋਟਾ 19 21 ਦਾ।
ਕਈ ਵਾਰੀ ਕੋਈ ਦੋਸਤ ਵੀਰ ਸੌਦਾ ਕਰ ਲੇ, ਮੁੜ ਕੇ ਇੱਥੇ ਆ ਗਿਆ ਕਿ ਆਏ ਜੋ ਉਹ ਆਪਾਂ ਪਹਿਲਾਂ ਦੱਸਤਾ ਉੱਥੋਂ।
ਠੀਕ ਆ। ਹਾਂ ਹਾਂ, ਓਕੇ। ਪਰ ਉਹ ਜੋ ਪਲੂਣ ਆ, ਫਿਰ 16 ਕਿਲੋ ਦੁੱਧ ਕੱਢ ਦੂ।
ਹਾਂ, ਪਲੂਣ ਆਈ
ਤੇ ਥਣਾ ਥੁਣਾ ਦੀ ਪੂਰੀ ਸਾਫ਼ ਆ?
ਪੂਰੀ ਸਾਫ ਆਉਂ ਚੋਣ ਚਾਣ 100।
ਮਗਰ ਫਿਰ ਬੱਚਾ ਆ ਗਿਆ ਬਾਈ ਇਹਦੇ?
ਹਾਂਜੀ, ਮਗਰ ਬੱਚਾ ਜੀ।
ਤੇ ਕੀ ਮੁੱਲ ਆ ਗਿਆ, ਕਿੰਨੇ ਪੈਸੇ ਬਾਈ ਇਹਦੇ?
ਇਹਦਾ 70,000 ਰੁਪਿਆ ਲੈਣ ਦੇ, ਮਾੜਾ ਮੋਟਾ ਮਾਨਤਾ ਨਹੀਂ ਹੋਊ।
ਮਾਨਦਾਨ ਹੋ ਜੂ? ਓਕੇ, ਤੇ ਹੁਣ ਆਪਾਂ ਸ਼ਾਹੀਵਾਲ ਦੀ ਗੱਲ ਕਰ ਲਈਏ।
ਚਾਚਾ ਹੋਈ ਬਸ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਦੀਆਂ ਹੀ ਸੂਈਆਂ ਬਾਈ ਦੋਨੇ, 3 ਵਜੇ ਸੂਈਆਂ, ਜੇਰਾਂ ਜੂਰਾਂ ਓਕੇ ਆ।
ਇਕੱਠੀਆਂ ਹੀ? ਓਕੇ, ਲੈ ਚਲੋ।
ਚਾਚਾ ਹੋਈ ਪਾਸੇ।
ਤੇ ਇਹ ਕਿੰਨਾ ਕੁ ਦੁੱਧ ਕੱਢ ਦੂ ਬਾਈ?
ਇਹ ਬਾਈ 12-14 ਕਿਲੋ ਕੱਢੂਗੀ।
ਬੱਚਾ ਹੀ ਇਹਨੇ ਦੇਤਾ?
ਇਹਨੇ ਬੱਚੀ ਦਿੱਤੀ ਆ ਬਾਈ।
ਅੱਛਾ, ਸ਼ਾਹੀਵਾਲ ਦੀ ਕੋਈ ਬੱਚੀ ਹੈ ਨਾ ਮਗਰ?
ਹਾਂ, ਇਹਦੇ ਮਗਰ ਸ਼ਾਹੀ ਵਾਲਾ ਬੱਚੀ ਆ।
13 ਕਿਲੋ ਤੁਸੀਂ ਬਾਈ ਕਹਿੰਦਾ ਦੁੱਧ ਮੰਨ ਕੇ ਲੈ ਜਾਓ ਇਹਨੂੰ ਹਨਾ।
13-14 ਕਿਲੋ ਦੁੱਧ ਮੰਨ ਕੇ ਲਿਓ ਬਾਈ।
ਓਕੇ, ਤੇ ਰੋਮੀ ਫੈਟ ਇਹਦੀ ਬਹੁਤ ਵਧੀਆ ਆਊ ਹਨਾ,
ਪੂਰੀ ਵਧੀਆ ਫਾਈਟ, ਠੰਡੀ ਮਿੱਠੀ ਐਡੀ ਆ, ਤੂੰ ਗੱਲ ਛੱਡ ਦੇ ਬਾਈ।
ਜੇ ਮਰਜ਼ੀ ਚੋਈ ਜਾਣ।
ਜਿਵੇਂ ਮਰਜੀ ਆ, ਤੇਰੇ ਸਾਹਮਣੇ ਦੇਖ, 1 ਮਿੰਟ ਖੜ ਜਾ, ਹੁਣੀ ਦਿਖਾ ਦਿੰਦੇ ਤੈਨੂੰ ਤਾਂ ਤੂੰ ਆਪ ਹੀ ਆਖੇਗਾ ਠੀਕ ਆ ਬਾਈ।
ਠੀਕ ਹੈ ਜੀ,
ਜਿਵੇਂ ਮਰਜੀ ਐਂ ਬਹਿ ਜਾ, ਦੇਖੀ ਕੋਈ ਬੱਚਾ ਛੱਡਿਆ ਆਪਾਂ ਕੁਛ ਕਰਿਆ ਜਮਾ ਓਕੇ ਆ।
ਆਹ ਦੇਖੋ ਜੀ, ਓਕੇ ਆ ਜਮਾ ਹਨਾ, ਇਹ ਤਾਂ ਗੱਲ ਓਕੇ ਆ ਵੀਰੇ ਜਮਾ।
ਇਹੋ ਜਿਹਾ ਚੋਣਾ ਤੂੰ ਗੱਲ ਛੱਡ ਦੇ, ਦੇਖ
ਓਕੇ ਆ ਬਸ, ਆਊ ਅਗਲਾ ਚੋ ਕੇ ਲੈ ਜਾਊਗਾ ਆਪਦੀ।
ਮੋਗੇ ਵਰਗੀ ਆ ਚੋਣ। ਆਪਦੀ ਧਾਰਾਂ ਮਾਰੋ, ਤਸੱਲੀ ਕਰੋ ਬਾਈ, ਲੈ ਕੇ ਜਾਓ।
ਠੀਕ ਆ,
ਰੇਟ ਬਸ ਕੁਛ ਵੀ ਨਹੀਂ, 54,000 ਰੁਪਏ ਚ ਹੀ ਦੇ ਦੇਣੀ ਆ।
ਮਾਨਦਾਨ।
ਮਾਨਦਾਨ ਵੀ ਕਰ ਦਾਂਗੇ ਯਾਰ ਹੋਰ।
ਓਕੇ, ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾ ਦਿੱਤੀਆਂ, ਇੱਕ ਸ਼ਹਿਰ ਪੂਰੀ ਬਰੀਡ ਵਾਲੀ ਤੇ ਇੱਧਰ ਸ਼ਾਹੀਵਾਲ। 54,000 ਤੇ 70,000।
ਹਾਂਜੀ, 9478635804।
ਨੰਬਰ ਬੋਲ ਦਿਓ ਜੀ। ਪਿੰਡ ਮਹਿਰਾਜ। ਬਾਕੀ ਦੀ ਗੱਲ, ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।